ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabtv24। ਅੱਜ ਸਾਡੇ ਨਾਲ ਅੰਮ੍ਰਿਤਸਰ ਤੋਂ ਜੁੜੇ ਨੇ ਡਾਕਟਰ ਸਿਧਾਰਥ ਮਦਾਨ ਜੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦਾ ਫਾਸਟ ਫੂਡ ਜਾਂ ਹੋਰ ਜੰਕ ਫੂਡ ਖਾ ਕੇ ਨੌਜਵਾਨਾਂ 'ਚ ਵੀ ਹੱਡੀਆਂ ਦੀ ਕਮਜ਼ੋਰੀ ਦੇ ਕੇਸ ਆ ਰਹੇ ਨੇ, ਪਰ ਬਜ਼ੁਰਗਾਂ 'ਚ ਜਿਹੜੀਆਂ ਉਹ ਹੱਡੀਆਂ ਉਮਰ ਦੇ ਲਿਹਾਜ਼ ਨਾਲ ਕਮਜ਼ੋਰ ਹੋ ਜਾਂਦੀਆਂ ਨੇ, ਉੱਤੋਂ ਬਾਰਿਸ਼ ਦਾ ਮੌਸਮ ਹੈ ਤੇ ਉਹ ਕਿਤੇ ਨਾ ਕਿਤੇ ਸਲਿੱਪ ਹੋ ਕੇ ਉਹਨਾਂ ਨੂੰ ਸੱਟ ਵਗੈਰਾ ਲੱਗ ਜਾਂਦੀ ਹੈ। ਇਸ ਤੋਂ ਬਚਾਅ ਵਾਸਤੇ ਕੀ ਕਰਨਾ ਚਾਹੀਦਾ ਜੀ, ਕੀ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ?
ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਤੇ ਮੈਂ ਡਾਕਟਰ ਸਿਧਾਰਥ ਮਦਾਨ, ਮੈਂ ਹੱਡੀਆਂ ਤੇ ਜੋੜਾਂ ਦਾ ਸਪੈਸ਼ਲਿਸਟ ਹੈਗਾ ਇੱਥੇ ਮਦਾਨ hospital ਦੇ ਅੰਦਰ। ਠੀਕ ਹੈ, ਜਿੱਦਾਂ ਕਿ ਤੁਸੀਂ ਮੈਨੂੰ ਪੁੱਛਿਆ ਕਿ ਅੱਜਕੱਲ ਬਾਰਿਸ਼ਾਂ ਦਾ ਮੌਸਮ ਆ ਗਿਆ ਹੈ ਤੇ ਸਾਨੂੰ ਕੀ ਕੀ ਪ੍ਰੀਕਾਸ਼ਨਸ ਲੈਣੀ ਚਾਹੀਦੀ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਾਂਗਾ ਕਿ ਬਾਰਿਸ਼ਾਂ ਦਾ ਮੌਸਮ ਆ ਗਿਆ ਹੈ ਤੇ ਸਾਨੂੰ ਘਰਾਂ ਦੇ ਅੰਦਰ ਆਪਣੇ ਸਭ ਤੋਂ ਪਹਿਲਾਂ ਆਪਣੇ ਬਜ਼ੁਰਗਾਂ ਬਾਰੇ, oldage ਦੇ ਆਪਣੇ ਘਰ ਦੇ ਅੰਦਰ ਕੋਈ ਵੀ ਹੈਗਾ ਬਜ਼ੁਰਗ ਨੇ, ਉਹਨਾਂ ਦੇ bones ਕਾਫੀ ਵੀਕ ਹੁੰਦੀ ਹੈ, ਹੱਡੀਆਂ ਕਾਫੀ ਕਮਜ਼ੋਰ ਹੁੰਦੀ ਹੈ। ਤੇ ਨਾਲੇ ਤੁਸੀਂ ਜਿੱਦਾਂ ਦੱਸ ਰਹੇ ਹੋ, ਡੈਫੀਨੇਟਲੀ ਅੱਜਕੱਲ ਯੰਗਸਟਰਸ ਦੇ ਅੰਦਰ, ਜਵਾਨ ਮੁੰਡਿਆਂ ਦੇ ਅੰਦਰ ਵੀ ਜੰਕ ਫੂਡ ਖਾਣ ਕਰਕੇ, ਪ੍ਰੋਪਰ ਸਹੀ ਤਰੀਕੇ ਨਾਲ ਖਾਣਾ ਨਾ ਖਾਣ ਕਰਕੇ ਹੱਡੀਆਂ ਦੀ ਕਾਫੀ ਕਮਜ਼ੋਰੀ ਅਸੀਂ ਰੂਟੀਨਲੀ ਦੇਖਦੇ ਨੇ। ਤੇ ਹੁਣ ਨਵਾਂ ਨਵਾਂ ਹੁਣੇ ਅੱਜਕੱਲ ਆਪਣਾ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋਇਆ ਹੈ। ਅੱਜਕੱਲ ਸਾਨੂੰ ਕੀ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਡੇ ਘਰ ਦੇ ਅੰਦਰ ਸਾਡੇ ਪੇਰੈਂਟਸ ਸੇਫ ਰਹਿਣ, ਉਹਨਾਂ ਨੂੰ ਸੱਟਾਂ ਨਾ ਲੱਗਣ? ਤੇ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਹੈਗਾ ਕਿ ਜਿਸ ਦਿਨ ਬਾਰਿਸ਼ ਹੋ ਰਹੀ ਹੈ, ਥੋੜਾ ਅਵੋਇਡ ਕਰਨਾ ਚਾਹੀਦਾ ਹੈ ਕਿ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੰਮ ਨਹੀਂ ਹੈਗਾ ਤੇ ਬਾਹਰ ਜਾਣਾ ਹੀ ਅਵੋਇਡ ਕਰਨਾ ਚਾਹੀਦਾ ਹੈ, ਕਿਉਂਕਿ ਹਰ ਸਲਿਪਰੀ, ਘਰਾਂ ਦਾ ਫਰਸ਼ ਤਾਂ ਬਹੁਤ ਸਲਿਪਰੀ ਹੁੰਦਾ। ਬਾਹਰ ਜਾ ਕੇ ਵੀ ਸਾਡੇ ਕੋਲ ਬਹੁਤ ਫਰੀਕੁਐਂਟਲੀ ਇੱਦਾਂ ਦੇ ਮਰੀਜ਼ ਆਉਂਦੇ ਨੇ ਜਿਹੜਾ ਸਾਨੂੰ ਆ ਕੇ ਕਹਿੰਦੇ ਨੇ ਕਿ ਜੀ ਸੱਟ ਕਿੱਦਾਂ ਲੱਗੀ? ਅਸੀਂ ਪੁੱਛਦੇ ਨੇ ਉਹਨਾਂ ਤੋਂ ਤੇ ਉਹ ਦੱਸਦੇ ਨੇ ਕਿ ਅਸੀਂ ਬਾਰਿਸ਼ ਸੀਗੀ, ਬਾਹਰ ਗਏ, ਪੈਰ ਤਿਲਕ ਗਿਆ, ਥੱਲੇ ਡਿੱਗ ਗਏ, ਸਾਡੇ ਚੂਲੇ ਦੇ ਅੰਦਰ ਦਰਦ ਬੜੀ ਹੋ ਰਹੀ ਹੈ। ਤੇ ਜਦੋਂ ਅਸੀਂ ਐਕਸ-ਰੇ ਕਰਾ ਕੇ ਦੇਖਦੇ ਨੇ ਤੇ ਚੂਲੇ ਦਾ ਕੋਈ ਨਾ ਕੋਈ ਫ੍ਰੈਕਚਰ ਹੋਇਆ ਹੁੰਦਾ। ਉਹ ਸਾਡੇ ਮਤਲਬ ਬਜ਼ੁਰਗਾਂ ਦੇ ਅੰਦਰ ਸਭ ਤੋਂ ਜ਼ਿਆਦਾ ਅਸੀਂ ਚੂਲੇ ਦੇ ਫ੍ਰੈਕਚਰ ਦੇਖਦੇ ਨੇ ਜਾਂ ਫਿਰ ਪੱਟ ਦੇ ਹੱਡੀ ਦੇ ਫ੍ਰੈਕਚਰ ਦੇਖਦੇ ਨੇ। ਇੱਕ ਗੱਲ ਤਾਂ ਹੋ ਗਈ ਕਿ ਜੀ ਸਾਨੂੰ ਬਾਰਿਸ਼ਾਂ ਦੇ ਅੰਦਰ ਬਾਹਰ ਥੋੜਾ ਅਵੋਇਡ ਕਰਨਾ ਚਾਹੀਦਾ ਤੇ ਜ਼ਿਆਦਾ ਜ਼ਰੂਰੀ ਵੀ ਹੈਗਾ ਨਾਲ ਕਿਸੇ ਨੂੰ ਜ਼ਰੂਰ ਲੈ ਕੇ ਜਾਓ ਤੇ ਬਹੁਤ ਧਿਆਨ ਨਾਲ ਰਹੋ। ਦੂਜੀ ਚੀਜ਼, ਅਸੀਂ ਹਮੇਸ਼ਾ ਸੋਚਦੇ ਨੇ ਕਿ ਜੀ ਫ੍ਰੈਕਚਰ ਹਮੇਸ਼ਾ ਸਿਰਫ accident ਦੇ ਨਾਲ ਹੀ ਹੁੰਦੇ ਨੇ। ਐਦਾਂ ਦੀ ਬਿਲਕੁਲ ਕੋਈ ਗੱਲ ਨਹੀਂ ਹੈਗੀ। accident ਦੇ ਨਾਲ ਤਾਂ ਸਾਨੂੰ ਪਤਾ ਹੈ ਕਿ ਫ੍ਰੈਕਚਰ ਹੁੰਦੇ ਨੇ, ਲੇਕਿਨ ਤੁਸੀਂ ਕਦੇ ਹਸਪਤਾਲ ਆ ਕੇ ਦੇਖੋ, ਅਸੀਂ ਜ਼ਿਆਦਾਤਰ ਮਰੀਜ਼ ਦੇਖਦੇ ਨੇ ਜਿਹੜੇ ਘਰਾਂ ਦੇ ਅੰਦਰ ਹੀ ਸੱਟ ਲਗਵਾ ਕੇ, ਫ੍ਰੈਕਚਰ ਕਰਵਾ ਕੇ ਸਾਡੇ ਕੋਲ ਆਉਂਦੇ ਨੇ। ਹੁਣ
ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਜੀ ਬਾਰਿਸ਼ ਦੇ ਮੌਸਮ ਦੌਰਾਨ ਪੇਸ਼ੈਂਟ ਬਾਹਰ ਨਾ, ਮਤਲਬ ਆਮ ਆਦਮੀ ਬਾਹਰ ਨਾ ਨਿਕਲੇ।
ਜੀ।
ਕਈ ਵਾਰੀ ਹੁਣ ਬਜ਼ੁਰਗਾਂ ਨੂੰ ਘਰ ਦੇ ਅੰਦਰ ਹੀ ਵਾਸ਼ਰੂਮ 'ਚ ਤਿਲਕ ਕੇ ਸੱਟ ਲੱਗ ਜਾਂਦੀ ਜੀ, ਉਹਦੇ ਵਾਸਤੇ ਕੀ ਪ੍ਰੀਕਾਸ਼ਨ ਲੈਣੀ ਚਾਹੀਦੀ?
ਬਿਲਕੁਲ ਜੀ, ਮੈਂ ਉਹਦੇ ਉੱਪਰ ਹੀ ਆ ਰਿਹਾ ਸੀਗਾ। ਤੇ ਜਿੱਦਾਂ ਸਭ ਤੋਂ ਜ਼ਿਆਦਾ ਬਾਥਰੂਮ ਦੇ ਅੰਦਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੋਕੀ ਡਿੱਗ ਜਾਂਦੇ ਨੇ, ਸਲਿੱਪ ਹੋ ਜਾਂਦੇ ਨੇ। ਕਿਉਂ? ਕਾਰਨ ਫਲੋਰ ਗਿੱਲਾ ਹੁੰਦਾ ਹੈ, ਅਸੀਂ ਧਿਆਨ ਨਹੀਂ ਦਿੰਦੇ, ਗਿੱਲੇ ਫਰਸ਼ ਦੇ ਅੰਦਰ ਜਲਦਬਾਜ਼ੀ ਦੇ ਅੰਦਰ ਚਲੇ ਜਾਂਦੇ ਨੇ, ਧਿਆਨ ਨਹੀਂ ਦਿੰਦੇ, ਤਿਲਕ ਜਾਂਦੇ ਨੇ, ਡਿੱਗ ਜਾਂਦੇ। ਸਿੱਧਾ ਡਿੱਗ ਜਾਏ ਬੰਦਾ ਤੇ ਉਹਨਾਂ ਦੇ ਕਿਤੇ ਚੂਲੇ ਦੇ ਅੰਦਰ, ਲੱਤ ਦੇ ਅੰਦਰ ਸੱਟ ਲੱਗ ਜਾਏ, ਇਸ ਤੋਂ ਵੀ ਖਰਾਬ ਹੋ ਜਾਂਦਾ ਕਦੇ ਕਦੇ ਜਦੋਂ ਡਿੱਗਣ ਵੇਲੇ ਆਪਣਾ ਸਰ ਕਿਤੇ ਸਲੈਬ ਦੇ ਉੱਪਰ, ਕਿਤੇ ਫਰਸ਼ ਦੇ ਉੱਪਰ ਜਾਂ ਹੈਡ ਇੰਜਰੀ ਹੋ ਜਾਂਦੀ ਹੈ ਤੇ ਕਾਫੀ ਸੀਰੀਅਸ ਕੰਡੀਸ਼ਨ ਹੋ ਜਾਂਦੀ ਹੈ। ਲੇਕਿਨ ਹੁਣ ਇਹਦੇ ਤੋਂ ਬਹੁਤ ਥੋੜਾ ਜਿਹਾ ਅਸੀਂ ਧਿਆਨ ਰੱਖੀਏ ਤੇ ਬੜੇ ਈਜ਼ੀਲੀ ਅਸੀਂ ਬਚ ਸਕਦੇ ਨੇ। ਕਿੱਦਾਂ? ਜਿੱਥੇ ਆਪਾਂ ਸ਼ਾਵਰ ਲੈਂਦੇ ਨੇ, ਜਿਹੜਾ ਆਪਣਾ ਸ਼ਾਵਰ ਏਰੀਆ ਹੈ, ਉੱਥੇ ਅਸੀਂ ਐਂਟੀ ਸਕਿਡ ਮੈਟਸ ਆਉਂਦੀਆਂ, ਬੜੇ ਈਜ਼ੀਲੀ ਮਾਰਕੀਟ ਦੇ ਅੰਦਰ ਅਵੇਲੇਬਲ ਹੁੰਦੀਆਂ ਤੇ ਉਹ ਅਸੀਂ ਪਲੇਸ ਕਰ ਸਕਦੇ ਨੇ। ਕੋਈ ਬਹੁਤ ਮਹਿੰਗੀ ਆਈਟਮ ਨਹੀਂ ਹੈ, ਬਹੁਤ ਨਾਰਮਲ ਨਾਰਮਲ 4-500 ਦੇ ਅੰਦਰ ਸਾਨੂੰ ਐਂਟੀ ਸਕਿਡ ਮੈਟ ਮਿਲ ਜਾਂਦੀ ਹੈ ਤੇ ਉਹ ਅਸੀਂ ਸ਼ਾਵਰ ਏਰੀਆ ਦੇ ਅੰਦਰ ਜ਼ਰੂਰ ਸਾਨੂੰ ਰੱਖਣੀ ਚਾਹੀਦੀ ਹੈ। ਇਹ ਸਿਰਫ oldage ਨਹੀਂ, ਸਾਨੂੰ ਯੰਗਸਟਰਸ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਸਲਿੱਪ ਉੱਥੇ ਕੋਈ ਵੀ ਹੋ ਸਕਦਾ ਹੈ। ਬੜੀ ਵਾਰੀ ਹੁੰਦਾ ਹੈ, ਅਸੀਂ ਹੋਟਲਸ ਵਗੈਰਾ ਦੇ ਅੰਦਰ ਜਾਂਦੇ ਨੇ, ਜੇ ਧਿਆਨ ਦਿਓ, ਕਾਫੀ ਹੋਟਲਸ ਦੇ ਅੰਦਰ ਵੀ ਉਹ ਐਂਟੀ ਸਕਿਡ ਮੈਟਸ ਲੱਗੀਆਂ ਹੁੰਦੀਆਂ। ਸ਼ਾਵਰ ਏਰੀਆ ਕਦੇ ਵੀ ਸਲਿਪਰੀ ਨਹੀਂ ਹੋਣਾ ਚਾਹੀਦਾ। ਉੱਥੇ ਇੱਕ ਹੈਂਡਲ ਜ਼ਰੂਰ ਲੱਗਿਆ ਹੋਣਾ ਚਾਹੀਦਾ ਕਿ ਕਦੇ ਤੁਹਾਡਾ ਪੈਰ ਸਲਿੱਪ ਹੁੰਦਾ ਹੈ, ਬੈਲੈਂਸ ਖਰਾਬ ਹੁੰਦਾ ਹੈ, ਕੋਈ ਵੀ ਗੱਲ ਹੁੰਦੀ ਹੈ, ਤੁਹਾਡੇ ਕੋਲ ਇੱਕ ਜਗ੍ਹਾ ਹੋਣੀ ਚਾਹੀਦੀ ਹੈ ਕਿ ਹਾਂ, ਤੁਸੀਂ ਹੈਂਡਲ ਦੇ ਉੱਪਰ ਹੱਥ ਪਾ ਲਓ ਤੇ ਤੁਸੀਂ ਨਾ ਡਿੱਗੋ। ਇਹ ਇੱਕ ਬੜਾ ਵੱਡਾ ਕਾਰਨ ਹੈ ਤੇ ਇਹ ਛੋਟੀ ਜਿਹੀ ਸਿਰਫ ਇੱਕ ਐਂਟੀ ਸਕਿਡ ਮੈਟ ਤੇ ਇੱਕ ਆਪਣਾ ਹੈਂਡਲ ਲਗਾ ਕੇ ਅਸੀਂ ਉਹ ਉੱਥੇ ਸਲਿੱਪ ਹੋਣ ਤੋਂ ਬਚ ਸਕਦੇ ਨੇ। ਫਿਰ ਇਸ ਤੋਂ ਇਲਾਵਾ ਨਹਾਉਣ ਤੋਂ ਜਦੋਂ ਅਸੀਂ ਬਾਹਰ ਨਿਕਲਦੇ ਆ, ਉਹ ਆਪਣਾ ਟਾਵਲ ਵਗੈਰਾ ਯੂਜ਼ ਕਰ ਲੈਂਦੇ ਨੇ, ਕੱਪੜੇ ਪਾਉਣ ਲੱਗਦੇ ਨੇ, ਇੱਕ ਪੈਰ ਚੁੱਕਦੇ ਨੇ ਪੈਂਟ ਪਾਉਣ ਲਈ, ਦੂਜਾ ਪੈਰ ਸਲਿੱਪ ਹੋ ਜਾਂਦਾ ਤੇ ਅਸੀਂ ਥੱਲੇ ਡਿੱਗ ਜਾਂਦੇ ਨੇ। ਇਹ ਮੇਰੀ ਇੱਕ ਰਿਕੁਐਸਟ ਰਹੇਗੀ, ਪਲੀਜ਼ ਤੁਸੀਂ ਆਪਣੇ ਬਾਥਰੂਮ ਦੇ ਅੰਦਰ ਇੱਕ ਚੇਅਰ ਰੱਖੋ, ਚੇਅਰ ਦੇ ਉੱਪਰ ਬੈਠੋ, ਕੱਪੜੇ ਬਦਲੋ ਜਾਂ ਫਿਰ ਆਪਣਾ ਬਾਥਰੂਮ ਤੋਂ ਬਾਹਰ ਆਓ, ਕਮਰੇ ਦੇ ਅੰਦਰ ਆਰਾਮ ਨਾਲ ਬੈਠ ਕੇ ਆਪਣੇ ਪ੍ਰੋਪਰ ਤਰੀਕੇ ਨਾਲ ਕੱਪੜੇ ਚੇਂਜ ਕਰੋ। ਗਿੱਲੇ ਬਾਥਰੂਮ ਦੇ ਅੰਦਰ ਕਦੇ ਵੀ ਜਲਦਬਾਜ਼ੀ ਦੇ ਅੰਦਰ ਕੱਪੜੇ ਨਾ ਚੇਂਜ ਕਰੋ, ਉਹਦੇ ਨਾਲ ਵੀ ਸਲਿੱਪ ਹੋਣ ਦਾ ਤੇ ਸੱਟ ਲੱਗਣ ਦਾ ਪੂਰਾ ਪੂਰਾ ਖਤਰਾ ਹੈ। ਇਸ ਤੋਂ ਬਾਅਦ ਐਦਾਂ ਹੀ ਹੈਂਡਲ ਜਿਹੜਾ ਹੁੰਦਾ ਹੈ, ਇੱਕ ਵਾਸ਼ਰੂਮ ਦੇ ਅੰਦਰ ਸੀਟ ਦੇ ਨਾਲ ਵੀ ਹੋਣਾ ਚਾਹੀਦਾ ਹੈ। ਜਦੋਂ ਉੱਠਣਾ ਹੈ ਆਪਣਾ ਉਹਨਾਂ ਨੇ, ਆਪਣਾ ਕਿਸੇ oldage ਪਰਸਨ ਨੇ ਉੱਠਣਾ ਹੈ, ਜਦੋਂ ਉੱਠਣਾ ਹੈ ਉਹ ਹੈਂਡਲ ਦਾ ਸਹਾਰਾ ਲੈ ਕੇ ਫਿਰ ਉੱਠਣ। ਉਸ ਤੋਂ ਇਲਾਵਾ ਮਤਲਬ ਜ਼ਰੂਰ ਇੱਕ ਹੈਂਡਲ ਜ਼ਰੂਰ ਹੋਣਾ ਚਾਹੀਦਾ। ਇਹ ਤਾਂ ਹੋ ਗਈ ਕਿ ਆਪਣੀ ਵਾਸ਼ਰੂਮ ਦੇ ਅੰਦਰ ਸਾਨੂੰ ਕੀ ਕੀ ਧਿਆਨ ਰੱਖਣੇ ਚਾਹੀਦੇ ਨੇ। ਇਸ ਤੋਂ ਇਲਾਵਾ ਇੱਕ ਐਮਰਜੈਂਸੀ ਬੈਲ ਜਿਹੜੀ ਇੱਕ ਵਾਸ਼ਰੂਮ ਦੇ ਅੰਦਰ ਹੋਣੀ ਚਾਹੀਦੀ ਹੈ ਕਿ ਰੱਬ ਨਾ ਕਰੇ ਕੋਈ ਐਮਰਜੈਂਸੀ ਆ ਜਾਂਦੀ ਹੈ ਕਿ ਸਾਡੇ ਕੋਲ ਇੱਕ ਬੈਲ ਹੋਣੀ ਚਾਹੀਦੀ ਹੈ ਕਿ ਅਸੀਂ ਮਾਰੀਏ ਤੇ ਸਾਡੇ ਆਪਣੇ ਘਰ ਵਾਲਿਆਂ ਨੂੰ ਪਤਾ ਲੱਗ ਜਾਏ ਕਿ ਨਹੀਂ, ਅੰਦਰ ਕੋਈ ਪ੍ਰੋਬਲਮ ਹੈ ਤੇ ਅੰਦਰ ਜਾ ਕੇ ਦੇਖਣ। ਐਦਾਂ ਹੀ ਇੱਕ ਬੈਲ oldage ਲੋਕਾਂ ਲਈ ਆਪਣੇ ਰੂਮ ਦੇ ਅੰਦਰ ਵੀ ਹੋਣੀ ਚਾਹੀਦੀ ਹੈ ਕਿ ਇੱਕ ਐਮਰਜੈਂਸੀ ਬੈਲ ਸਿਸਟਮ ਜ਼ਰੂਰ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਬੜੀ ਵਾਰੀ ਅਸੀਂ ਦੇਖਦੇ ਨੇ ਕਿ ਰਾਤੀ ਸਾਡੇ ਜਿੱਦਾਂ ਰਾਤੀ ਵਾਸ਼ਰੂਮ ਜਾਣ ਦੀ ਲੋੜ ਪੈਂਦੀ ਹੈ, ਰਾਤੀ ਤੁਸੀਂ ਆਪਣਾ ਉੱਠਦੇ ਨੇ, ਉੱਠ ਕੇ ਖੜੇ ਹੋ ਜਾਂਦੇ ਨੇ, ਹਨੇਰੇ ਦੇ ਅੰਦਰ ਹੀ ਬਾਥਰੂਮ ਚਲੇ ਜਾਂਦੇ ਨੇ ਤੇ ਉਹ ਉਸ ਟਾਈਮ ਤੇ ਵੀ ਠੋਕਰ ਲੱਗ ਕੇ ਡਿੱਗਣ ਦੇ ਬਹੁਤ ਚਾਂਸਸ ਹੁੰਦੇ ਨੇ। ਬੈੱਡ ਦੇ ਨਾਲ ਇੱਕ ਸਵਿਚ ਹੋਣਾ ਚਾਹੀਦਾ ਜਾਂ ਫਿਰ ਇੱਕ ਨਾਈਟ ਲੈਂਪ ਵੀ ਰੱਖਿਆ ਜਾ ਸਕਦਾ ਹੈ, ਜਿਹਦੇ ਨਾਲ ਤੁਸੀਂ ਬਟਨ ਔਨ ਕਰੋ ਤੇ ਰੂਮ ਦੇ ਅੰਦਰ ਥੋੜੀ ਬਹੁਤ ਲਾਈਟ, ਠੀਕ ਠਾਕ ਲਾਈਟ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਸਾਫ਼ ਤਰੀਕੇ ਨਾਲ ਤੁਸੀਂ ਪੈਰ ਕਿੱਥੇ ਰੱਖ ਰਹੇ ਹੋ, ਤੁਸੀਂ ਕਿੱਥੇ ਜਾ ਰਹੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ। ਇਸ ਤੋਂ ਅਗਲੀ ਗੱਲ ਆ ਜਾਂਦੀ ਹੈ ਕਿ ਇਹ ਸਪੈਸ਼ਲੀ oldage ਲਈ ਹੈਗੀ ਹੈ ਕਿ ਜਦੋਂ ਲੇਟੇ ਲੇਟੇ ਰਾਤੀ 2 ਵਜੇ, 3 ਵਜੇ ਵਾਸ਼ਰੂਮ ਜਾਣਾ ਪੈਂਦਾ ਹੈ, ਉੱਠ ਕੇ ਬੈਠਦੇ ਨੇ, ਨਾਲ ਹੀ ਖੜੇ ਹੋ ਜਾਂਦੇ ਨੇ। ਖੜੇ ਹੋਣ ਦੇ ਨਾਲ ਕਦੇ ਬੜੀ ਵਾਰੀ ਹੁੰਦਾ ਹੈ ਕਿ ਬਲੱਡ ਪ੍ਰੈਸ਼ਰ ਜਿਹੜਾ ਹੁੰਦਾ ਹੈ ਥੋੜੇ ਸੈਕਿੰਡਸ ਲਈ ਘਟਦਾ ਹੈ ਤੇ ਚੱਕਰ ਆ ਜਾਂਦੇ ਨੇ। ਇਹਦੇ ਲਈ, ਇਹਨੂੰ ਬਚਾਉਣ ਲਈ, ਇਸ ਤੋਂ ਬਚਣ ਲਈ ਅਸੀਂ ਕੀ ਕਰ ਸਕਦੇ ਨੇ ਕਿ ਪਹਿਲੇ ਉੱਠ ਕੇ ਬੈਠੋ, 1 ਮਿੰਟ, 2 ਮਿੰਟ ਆਰਾਮ ਨਾਲ ਪਹਿਲੇ ਬੈਠੋ, ਸਾਹ ਲਓ, ਉਹਦੇ ਬਾਅਦ ਆਪਣੀ ਲਾਈਟ ਵਗੈਰਾ ਔਨ ਕਰਕੇ ਖੜੇ ਹੋ ਕੇ ਉਸ ਤੋਂ ਬਾਅਦ ਵਾਸ਼ਰੂਮ ਜਾਓ। ਰਾਤ ਦੇ ਟਾਈਮ ਕਦੇ ਵੀ ਵਾਸ਼ਰੂਮ ਨੂੰ ਲੌਕ ਨਾ ਕਰੋ, ਠੀਕ ਹੈ? ਜੇ ਤੁਸੀਂ ਆਪਣੇ ਘਰ ਦੇ ਅੰਦਰ ਹੋ ਤੇ ਬਿਲਕੁਲ ਵਾਸ਼ਰੂਮ ਨੂੰ ਲੌਕ ਨਾ ਕਰੋ, ਤਾਂ ਕਿ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਤੇ ਤੁਹਾਡਾ ਦਰਵਾਜ਼ਾ ਰਾਤੀ ਬੰਦ ਨਹੀਂ ਹੋਣਾ ਚਾਹੀਦਾ। ਇਹ ਤਾਂ ਹੋ ਗਈ ਆਪਣੇ ਕਮਰੇ ਦੀ ਤੇ ਰੂਮ ਦੀ ਗੱਲ। ਇਸ ਤੋਂ ਇਲਾਵਾ ਸਾਨੂੰ ਘਰਾਂ ਦੇ ਅੰਦਰ ਆਪਣਾ ਸਟੂਲ ਜਾਂ ਚੇਅਰ ਦਾ ਜਿਹੜਾ ਯੂਜ਼ ਹੋਣਾ ਹੈ, ਉਹ ਬੜੇ ਧਿਆਨ ਨਾਲ ਕਰਨਾ ਚਾਹੀਦਾ। ਉਹ ਆਪਣਾ ਬਜ਼ੁਰਗਾਂ ਨੂੰ ਸਟੂਲ ਜਾਂ ਚੇਅਰ ਦੇ ਉੱਪਰ ਚੜ੍ਹ ਕੇ ਕੋਈ ਕੰਮ ਨਹੀਂ ਕਰਨਾ ਚਾਹੀਦਾ। ਉਹ ਬੜੀ ਫਰੀਕੁਐਂਟਲੀ ਸਲਿੱਪ ਹੁੰਦੇ ਨੇ, ਕਾਫੀ ਫਰੀਕੁਐਂਟਲੀ ਸੱਟਾਂ ਲਗਾ ਲੈਂਦੇ ਨੇ ਤੇ ਨੁਕਸਾਨ ਹੁੰਦਾ। ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਬੜੀ ਜਨਰਲ ਜਿਹੀ ਗੱਲ ਕਰਾਂਗਾ, ਜਿਹੜਾ ਹਰ ਡਾਕਟਰ ਆਪਣੇ ਮਰੀਜ਼ਾਂ ਨੂੰ ਕਹਿੰਦਾ ਹੈ, ਹਰ ਕਿਸੇ ਨੂੰ ਕਹਿੰਦਾ ਹੈ ਕਿ exercise, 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 fitness, fitness ਤੇ ਫਿਟਨੈਸ। ਆਪਣਾ ਵਜ਼ਨ ਨਾ ਵਧਣ ਦਿਓ। ਵਾਕ, ਬਹੁਤ ਜ਼ਿਆਦਾ ਐਕਸਰਸਾਈਜ਼ ਜੇ ਤੁਸੀਂ ਨਹੀਂ ਵੀ ਕਰ ਸਕਦੇ ਤੇ ਐਟਲੀਸਟ ਦਿਨ ਦੇ ਅੰਦਰ ਆਪਣਾ ਅੱਧਾ ਘੰਟਾ ਕੱਢ ਕੇ, ਜਿਹੜਾ ਅਸੀਂ ਅੱਧਾ ਘੰਟਾ ਆਮ ਜ਼ਾਇਆ ਕਰ ਦਿੰਦੇ ਨੇ ਕਿਸੇ ਦੇ ਨਾਲ ਗੱਪਾਂ ਮਾਰਨ ਦੇ ਅੰਦਰ, ਫੋਨ ਦੇਖਣ ਦੇ ਅੰਦਰ, ਟੀਵੀ ਦੇਖਣ ਦੇ ਅੰਦਰ, ਉਹ ਅਸੀਂ ਅੱਧਾ ਘੰਟਾ ਆਪਣੇ ਸਰੀਰ ਨੂੰ ਕਿਉਂ ਨਹੀਂ ਦੇ ਸਕਦੇ? ਕਿਉਂ ਆਪਣਾ ਫਿਟਨੈਸ ਲੈਵਲ ਅਸੀਂ ਪ੍ਰੋਪਰ ਕਿਉਂ ਨਹੀਂ ਰੱਖ ਸਕਦੇ?
ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਜੀ ਆਪਣਾ ਪ੍ਰੀਕਾਸ਼ਨ। ਤੇ ਇਨ ਕੇਸ ਕੋਈ ਇਸ ਦੇ ਬਾਵਜੂਦ ਵੀ ਜਾਂ ਅਣਗਹਿਲੀ ਕਰਕੇ ਕੋਈ ਹੋ ਹੀ ਜਾਂਦਾ ਜੀ ਹਾਦਸਾ, ਤੇ ਫਿਰ ਉਹਨੂੰ ਕਿੰਨੀ ਕੁ ਦੇਰ ਚ ਰਿਕਵਰੀ ਹੋਣ ਦੇ ਚਾਂਸਸ ਬਣਦੇ ਆ?
ਦੇਖੋ, ਉਸ ਟਾਈਮ ਤੇ ਜਦੋਂ ਵੀ ਕੋਈ ਘਰ ਡਿੱਗਦਾ ਹੈ, ਉਸ ਟਾਈਮ ਤੇ ਨਹੀਂ ਪਤਾ ਹੁੰਦਾ ਕਿ ਸੱਟ ਕਿੰਨੀ ਹੈਗੀ ਹੈ, ਕਿੰਨੀ ਨਹੀਂ ਹੈਗੀ ਹੈ, ਥੋੜੀ ਹੈ, ਮਾਸਪੇਸ਼ੀਆਂ ਦੀ ਸੱਟ ਹੈ ਜਾਂ ਸੱਚੀ ਹੱਡੀ ਨੂੰ ਸੱਟ ਲੱਗ ਗਈ ਹੈ ਤੇ ਹੱਡੀ ਫ੍ਰੈਕਚਰ ਹੋ ਗਈ ਹੈ, ਉਸ ਟਾਈਮ ਤੇ ਨਹੀਂ ਪਤਾ ਹੁੰਦਾ। ਤੇ ਡਿਪੈਂਡਿੰਗ ਅਪੋਨ ਕਿ ਤੁਹਾਡੇ ਪੇਸ਼ੈਂਟ ਦੀ ਕੀ ਦਰਦ ਕਿੰਨੀ ਮਨਾ ਰਹੇ ਨੇ, ਜੇ ਤਾਂ ਬਹੁਤ ਜ਼ਿਆਦਾ ਦਰਦ ਮਨਾ ਰਹੇ ਨੇ ਫਿਰ ਤੇ ਆਪਣਾ ਜਿੱਦਾਂ ਪਾਰਟ ਜਿੱਥੇ ਸੱਟ ਲੱਗੀ ਹੈ ਉਹ ਪ੍ਰੋਪਰਲੀ ਮੂਵ ਨਹੀਂ ਕਰ ਪਾ ਰਹੇ, ਤੇ ਕੁਝ ਨਹੀਂ, ਉਹਨੂੰ ਜ਼ਿਆਦਾ ਨਹੀਂ ਛੇੜਨਾ ਚਾਹੀਦਾ। ਉਹਨਾਂ ਨੂੰ ਪਾਣੀ ਵਗੈਰਾ ਪਿਲਾ ਕੇ ਉੱਥੋਂ ਸਿੱਧਾ hospital ਲੈ ਕੇ ਆਉਣਾ ਚਾਹੀਦਾ ਹੈ। ਹੁਣ hospital ਲੈ ਕੇ ਆਉਣ ਦੇ ਅੰਦਰ ਕੀ ਧਿਆਨ ਰੱਖਣਾ ਹੁੰਦਾ ਹੈ ਕਿ ਬਾਡੀ ਦਾ ਜਿਹੜਾ ਪਾਰਟ ਹੈਗਾ, ਉਹ ਜ਼ਿਆਦਾ ਮੂਵਮੈਂਟ ਨਾ ਹੋਏ। ਉਹਨੂੰ ਜ਼ਿਆਦਾ ਖੁਦ ਆਪ ਖਿੱਚ ਕੇ ਸਿੱਧਾ ਕਰਨ ਦੀ ਕੋਸ਼ਿਸ਼ ਬਿਲਕੁਲ ਨਾ ਕਰੋ। ਉਹ ਕਰਨ ਦੇ ਅੰਦਰ ਸਗੋਂ ਕਦੇ ਕਦੇ ਹੋਰ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਤੇ ਬਾਕੀ ਤੁਸੀਂ ਕਿਸੇ ਆਪਣਾ hospital ਦੇ ਅੰਦਰ ਜਿਹੜੇ ਤੁਹਾਡੇ ਪ੍ਰੋਪਰ ਡਾਕਟਰ ਹੈਗੇ ਨੇ, ਤੁਹਾਨੂੰ ਪ੍ਰੋਪਰ ਚੈੱਕਅਪ ਕਰਨਗੇ ਤੇ ਪ੍ਰੋਪਰ ਇਨਵੈਸਟੀਗੇਟ ਕਰਕੇ ਤੁਹਾਡਾ ਇਲਾਜ ਸ਼ੁਰੂ ਹੋਏਗਾ। ਜਦੋਂ ਘਰ ਦੇ ਅੰਦਰ ਕਿਸੇ ਨੂੰ ਸੱਟ ਲੱਗ ਜਾਂਦੀ ਹੈ, ਜ਼ੋਰ ਦੀ ਸੱਟ ਲੱਗ ਜਾਂਦੀ ਹੈ, ਕੋਈ ਡਿੱਗ ਜਾਂਦਾ ਹੈ, ਖੜੇ ਨਹੀਂ ਹੋ ਪਾਉਂਦਾ ਆਪਣੇ ਆਪ, ਤੇ ਸਾਨੂੰ ਕੀ ਕੀ ਧਿਆਨ ਰੱਖਣਾ ਚਾਹੀਦਾ ਹੈ? ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਆਰਾਮ ਨਾਲ ਸੈਟਲ ਕਰਨਾ ਚਾਹੀਦਾ ਹੈ, ਪਾਣੀ ਪਿਆਣਾ ਚਾਹੀਦਾ ਹੈ, ਮੂਵਮੈਂਟ ਬਿਲਕੁਲ ਨਹੀਂ ਕਰਨੀ ਚਾਹੀਦੀ। ਤੇ ਜਿਹੜੇ ਹਿੱਸੇ ਨੂੰ ਤੁਹਾਡੀ ਸੱਟ ਲੱਗੀ ਹੈ, ਉਸ ਹਿੱਸੇ ਨੂੰ ਸਪਲਿੰਟੇਜ ਦੇ, ਐਮਰਜੈਂਸੀ firstaid ਦੇ ਅੰਦਰ ਅਸੀਂ ਕੀ ਕਰ ਸਕਦੇ, ਬੈਸਟ ਤੋਂ ਬੈਸਟ ਕੀ ਕਰ ਸਕਦੇ ਨੇ ਆਪਣੇ ਪੇਸ਼ੈਂਟ ਲਈ, ਕਿ ਉਹਨਾਂ ਨੂੰ ਇੱਕ ਸਪਲਿੰਟੇਜ ਦੇ ਸਕਦੇ ਨੇ ਲੱਤ ਨੂੰ ਜਾਂ ਬਾਂਹ ਨੂੰ। ਹੁਣ ਤੁਸੀਂ ਸਪਲਿੰਟੇਜ ਕਿਸੇ ਵੀ ਤਰੀਕੇ ਨਾਲ ਦੇ ਸਕਦੇ ਹੋ। ਬੱਚਿਆਂ ਦੇ ਲੱਕੜ ਦੇ ਸਕੇਲ ਆਉਂਦੇ ਨੇ ਵੱਡੇ ਵੱਡੇ, ਸਿਰਫ ਉਹ ਦੋ ਜਾਂ ਤਿੰਨ ਸਕੇਲ ਲਗਾ ਕੇ, ਜਾਂ ਫਿਰ ਜੇ ਤੁਹਾਡੇ ਘਰ ਸਕੇਲ ਨਹੀਂ ਹੈਗਾ, ਲੱਕੜ ਦੀ ਸਿੰਪਲ ਫੱਟੀ ਦੇ ਨਾਲ, ਜਾਂ ਫਿਰ ਲੱਕੜ ਦੀ ਕੋਈ ਫੱਟੀ ਵੀ ਨਹੀਂ ਤੁਹਾਨੂੰ ਮਿਲ ਰਹੀ ਤੇ ਆਪਣਾ ਨਿਊਜ਼ਪੇਪਰ ਹਰ ਕਿਸੇ ਦੇ ਘਰ ਹੁੰਦਾ ਹੈ, ਨਿਊਜ਼ਪੇਪਰ ਨੂੰ ਹੀ ਗੋਲ ਕਰਕੇ ਉਹਨੂੰ ਬਾਂਹ, ਜੇ ਬਾਂਹ ਹੈਗੀ ਹੈ, ਬਾਂਹ ਦੇ ਇੱਕ ਸਾਈਡ ਤੇ, ਦੋਨਾਂ ਸਾਈਡਾਂ ਤੇ, ਅੱਗੇ ਤੇ ਪਿੱਛੇ, ਤੇ ਉਹਦੇ ਉੱਪਰ ਇੱਕ ਗਰਮ ਪੱਟੀ, ਸੌਫਟ, ਬਹੁਤ ਜ਼ਿਆਦਾ ਜ਼ੋਰ ਦੀ ਨਹੀਂ, ਆਰਾਮ ਆਰਾਮ ਨਾਲ, ਬਹੁਤ ਜ਼ਿਆਦਾ ਖਿੱਚ ਕੇ ਨਹੀਂ ਬੰਨ੍ਹਣੀ ਚਾਹੀਦੀ, ਤੇ ਗਰਮ ਪੱਟੀ ਘੁਮਾ ਕੇ ਉਹਨੂੰ ਇੱਕ ਸਪੋਰਟ ਦੇ ਕੇ ਤੁਸੀਂ ਉਹਨਾਂ ਨੂੰ hospital ਦੇ ਲਈ ਸ਼ਿਫਟ ਕਰ ਲੈਣਾ ਚਾਹੀਦਾ। ਤੇ ਜੇ ਜਿਨ੍ਹਾਂ ਨੂੰ ਸੱਟ ਲੱਗੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਆਪਣੇ ਕਿਸੇ ਨਜ਼ਦੀਕੀ hospital ਦੇ ਅੰਦਰ, ਜਿੱਥੇ ਉਹਨਾਂ ਨੂੰ ਪ੍ਰੋਪਰ ਕੋਈ ਐਕਸਪੀਰੀਅੰਸਡ ਡਾਕਟਰ, ਜਿਨ੍ਹਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਹੈ, ਉਹ ਇਲਾਜ ਸ਼ੁਰੂ ਕਰਨ। ਭਾਵੇਂ ਤੁਸੀਂ firstaid ਹੀ ਲੈਣੀ ਹੈ, ਲੇਕਿਨ ਤੁਸੀਂ ਜਲਦੀ ਤੋਂ ਜਲਦੀ ਆਪਣੇ ਕਿਸੇ ਨੀਅਰ ਬਾਈ hospital ਦੇ ਅੰਦਰ ਪਹੁੰਚੋ।
Thank you ਜੀ।
ਸਤਿ ਸ਼੍ਰੀ ਅਕਾਲ।